ਕਿੰਨੇ ਵਜੇ ਦਾ ਸਵੇਰੇ ਇੱਥੇ ਇੰਤਜ਼ਾਰ ਕਰ ਰਹੇ ਹੋ?
ਅੱਧਾ ਪੌਣਾ ਘੰਟਾ ਹੋ ਗਿਆ ਹੈ। ਆਹ ਰਸ਼ ਵੇਖ ਲਓ ਕਿੰਨਾ ਆ, ਮੈਂ ਕਿਹਾ ਸ਼ਾਮਾਂ ਤੱਕ ਪਰਚੀ ਨਹੀਂ ਬਣਨੀ।
11 ਵੱਜ ਗਏ ਨੇ, ਹਲੇ ਪਰਚੀ ਸਟਾਰਟ ਨਹੀਂ ਹੋਈ।
ਨਾ ਜੀ, ਜੇ ਹੋ ਵੀ ਗਏ ਤੇ ਸ਼ਾਮਾਂ ਤੋਂ ਪਹਿਲਾਂ ਪਰਚੀ ਨਹੀਂ ਮਿਲਣੀ, ਮੁੜ ਕੇ ਦਵਾਈ ਬੰਦੀ ਮਿਲਣੀ ਜਾਂ ਨਹੀਂ ਮਿਲਣੀ। ਹਰੇ ਭਗਵੰਤ ਮਾਨ ਹੋਣੀ ਆਂਦੇ ਨੇ ਜੀ ਇੱਥੇ ਆ ਫ੍ਰੀ ਇਲਾਜ ਆ।
ਪਰਚੀ ਦਾ ਨੰਬਰ ਤੁਹਾਨੂੰ ਮਿਲ ਵੀ ਗਈ, ਕਦੋਂ ਤੱਕ ਨੰਬਰ ਆਏਗਾ ਡਾਕਟਰ ਨੂੰ ਦਿਖਾਉਣ ਦਾ?
ਕੋਈ ਸੁਭਾਵਨਾ ਹੀ ਹੈ ਨਹੀਂ, ਸੁਭਾਵਨਾ ਹੀ ਨਹੀਂ। ਸ਼ਾਮਾਂ ਤੇ ਇੱਥੇ ਪੈ ਜਾਂਦੀਆਂ, ਡਾਕਟਰਾਂ 2 ਵਜੇ ਤੋਂ ਬਾਅਦ ਖਿਸਕ ਜਾਂਦੇ ਨੇ, ਦਿਹਾੜੀ ਖਰਾਬ।
ਦਿਹਾੜੀ ਖਰਾਬ ਆ ਜੀ।
ਲੁਧਿਆਣੇ ਦੇ ਵਿੱਚ ਸਭ ਤੋਂ ਜ਼ਿਆਦਾ ਗੰਦ ਪਿਆ ਆਹ।
ਸਾਰਾ ਰੋਡ
ਕੋਈ ਦੁਨੀਆ ਦਾ ਹਾਲ ਆ? ਸ਼ਾਮਾਂ ਤੱਕ ਇੱਥੇ ਪਰਚੀ ਨਹੀਂ ਬਣਨੀ, ਕਦੋਂ ਦਵਾਈ ਲਊਗਾ, ਕਦੋਂ ਘਰ ਨੂੰ ਜਾਊਗਾ?
कितने बजे से सुबह यहाँ आए हुए हो?
मैं सुबह 9:30 बजे से आया, 9 बजे से आया।
सुबह 9:30 बजे से आए हुए और अब 11 बज गए, 11 बज गए, अब तक पर्ची नहीं बनी।
पर्ची नहीं बन रही है, बताओ। पर्ची नहीं, नहीं सर, पर्ची नहीं बनी, बताओ ये हाल है सिविल का। मैं ये निकलवाने लेके गया बच्चे की रसीद, वो बोले कि सर्टिफिकेट निकलवा लो, फिर उसके बाद बाहर से जाके निकालो। चाहते तो कंप्यूटर से निकाल के अभी दे सकते थे, उनके हाथ में ये देखिए है ना, मगर बोल रहे बाहर से मैसेज आए, और वो भी नंबर नहीं डाले थे, फिर मेरे को चार चक्कर दौड़ना पड़ गया,
एक काम के लिए चार चक्कर लगाने।
चार चक्कर लगाना पड़ गया।
ਪ੍ਰੋ ਪਲੱਸ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਸ਼ਾਹਿਦ ਖਾਨ। ਇਸ ਵੇਲੇ ਮੈਂ ਮੌਜੂਦ ਹਾਂ ਲੁਧਿਆਣਾ ਸਿਵਲ ਹਸਪੀਟਲ ਦੇ ਬਾਹਰ ਤੇ ਮੈਂ ਆਪਣੇ ਸਾਥੀ ਨੂੰ ਕਹਾਂਗਾ ਕਿ ਇੱਕ ਵਾਰੀ ਤਸਵੀਰਾਂ ਜਿਹੜੀਆਂ ਨੇ ਉਹ ਤੁਹਾਨੂੰ ਦਿਖਾਈਆਂ ਜਾਵੇ। ਇਹ ਤਸਵੀਰਾਂ ਸਿਵਲ ਹਸਪੀਟਲ OPD ਦੇ ਬਾਹਰ ਦੀਆਂ ਨੇ, ਜਿੱਥੇ ਇਹ ਲੰਬੀ ਲੰਬੀ ਜਿਹੜੀ ਇਹ ਲਾਈਨਾਂ ਮਰੀਜ਼ਾਂ ਦੀ ਲੱਗੀ ਹੋਈਆਂ ਤੁਸੀਂ ਦੇਖ ਸਕਦੇ ਹੋ। ਦੱਸ ਦਈਏ ਕਿ ਪੰਜਾਬ ਭਰ ਦੇ ਜਿਹੜੇ ਸਰਕਾਰੀ ਡਾਕਟਰ ਨੇ, ਸਰਕਾਰੀ ਮੈਡੀਕਲ ਸਟਾਫ ਆ, ਉਹਨਾਂ ਦੇ ਵੱਲੋਂ 3 ਦਿਨ ਵਾਸਤੇ ਹੜਤਾਲ ਦਾ ਜਿਹੜਾ ਐਲਾਨ ਉਹ ਕੀਤਾ ਗਿਆ ਸੀ। ਦੱਸ ਦਈਏ ਕਿ ਅੱਜ ਤੋਂ ਲੈ ਕੇ ਅਗਲੇ ਹੋਰ 2 ਦਿਨਾਂ ਤੱਕ ਸਵੇਰੇ 8 ਵਜੇ ਤੋਂ ਲੈ ਕੇ ਸਵੇਰੇ 11 ਵਜੇ ਤੱਕ ਹੜਤਾਲ ਜਿਹੜੀ ਆ ਉਹ ਕੀਤੀ ਜਾ ਰਹੀ ਹੈ, ਜਿਸ ਕਰਕੇ ਲੁਧਿਆਣਾ ਸਿਵਲ ਹਸਪੀਟਲ OPD ਦੇ ਬਾਹਰ ਦੀ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਲੰਮੀ ਲੰਮੀ ਲਾਈਨਾਂ ਜਿਹੜੀਆਂ ਇੱਥੇ ਲੱਗੀਆਂ ਹੋਈਆਂ। ਨਾ ਸਿਰਫ ਬਜ਼ੁਰਗ ਬਲਕਿ ਮਹਿਲਾਵਾਂ ਵੀ ਸਵੇਰੇ ਕੋਈ 8 ਵਜੇ ਤੋਂ ਆਇਆ ਹੋਇਆ, ਕੋਈ 6 ਵਜੇ ਤੋਂ ਆਇਆ ਹੋਇਆ ਤੇ ਲਗਾਤਾਰ ਇਸ ਆਸ ਦੇ ਵਿੱਚ ਕਿ ਉਹਨਾਂ ਦਾ ਇਲਾਜ ਜਿਹੜਾ ਹੋਊਗਾ, ਉਹ ਇੱਥੇ ਆਪਣੀ ਬਾਰੀ ਦਾ ਇੰਤਜ਼ਾਰ ਕਰ ਰਹੇ ਨੇ, ਆਪਣੀ ਪਰਚੀ ਦਾ ਇੰਤਜ਼ਾਰ ਕਰ ਰਹੇ ਨੇ। ਜਿਹੜੇ ਲੋਕ ਇੱਥੇ ਬੈਠੇ ਨੇ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਬਾਈ ਜੀ, ਕਿੱਥੋਂ ਆਏ ਹੋ ਤੁਸੀਂ?
ਬਸਤੀ ਜੋਧੇਵਾਲ ਤੋਂ।
ਮੈਂ ਗੱਲ ਕਰਾਂ, ਸਵੇਰੇ ਕਿੰਨੇ ਵਜੇ ਤੋਂ ਬੈਠੇ ਹੋਏ ਹੋ?
ਸਵੇਰੇ 8:30 ਵਜੇ ਤੋਂ ਆਏ।
ਸਵੇਰੇ 8:30 ਵਜੇ ਦੇ ਬੈਠੇ ਹੋਏ ਤੇ 11 ਵਜੇ ਦਾ ਸਮਾਂ ਹੋਣ ਵਾਲਾ, ਕੀ ਕਹਿ ਰਹੇ ਨੇ ਬਾਈ, ਪਰਚੀ ਕੱਟਣਗੇ ਕਿ ਨਹੀਂ?
ਨਹੀਂ, ਪਰਚੀ ਖੁੱਲ ਗਿਆ ਸ਼ਾਇਦ। ਹਾਂ, ਹੋ ਗਿਆ।
ਕੀ ਦਿਖਾਓਗੇ ਤੁਸੀਂ, ਕੀ ਦਿਖਾਣ ਆਏ ਹੋ?
ਅਸੀਂ ਆਪਣੇ ਬੀਬੀ ਨੂੰ ਦਿਖਾਣਾ ਆਇਆ।
ਬਿਲਕੁਲ, ਤੁਸੀਂ ਦੇਖ ਸਕਦੇ ਹੋ। ਭਾਜੀ, ਸਰ, ਕਿੱਥੋਂ ਆਏ ਹੋ?
ਅਸੀਂ ਢੋਲੇਵਾਲ ਤੋਂ ਆਏ ਜੀ।
ਕਿੰਨੇ ਵਜੇ ਦਾ ਸਵੇਰੇ ਇੱਥੇ ਇੰਤਜ਼ਾਰ ਕਰ ਰਹੇ ਹੋ?
ਅੱਧਾ ਪੌਣਾ ਘੰਟਾ ਹੋ ਗਿਆ ਇਹ ਆਏ। ਹਾਂ, ਆਹ ਰਸ਼ ਵੇਖ ਲਓ ਕਿੰਨਾ ਆ। ਮੈਂ ਕਿਹਾ ਸ਼ਾਮਾਂ ਤੱਕ ਪਰਚੀ ਨਹੀਂ ਬਣਨੀ।
ਜੀ, 11 ਵੱਜ ਗਏ ਨੇ, ਹਲੇ ਪਰਚੀ ਸਟਾਰਟ ਨਹੀਂ ਹੋਈ।
ਨਾ ਜੀ, ਜੇ ਹੋ ਵੀ ਗਏ ਤੇ ਸ਼ਾਮਾਂ ਤੋਂ ਪਹਿਲਾਂ ਪਰਚੀ ਨਹੀਂ ਮਿਲਣੀ, ਮੁੜ ਕੇ ਦਵਾਈ ਪਾਣੀ ਮਿਲਣੀ ਜਾਂ ਨਹੀਂ ਮਿਲਣੀ। ਹਰੇ ਭਗਵੰਤ ਮਾਨ ਹੋਣੀ ਆਉਂਦੇ ਨੇ ਜੀ ਇੱਥੇ, ਹਾਂ, ਫ੍ਰੀ ਇਲਾਜ ਆ।
ਜੀ। ਹਾਂਜੀ।
ਹਾਂ, ਕਾਊਂਟਰ ਹੀ ਦੋ ਖੋਲ੍ਹੇ ਪਤਾ ਨੀ ਤਿੰਨ।
ਜੀ।
ਇਹ ਹਾਲ ਸਾਡੇ ਮੁਲਕ ਦਾ।
ਤੇ ਜਿਹੜੀ ਹਾਲਾਤ ਤੁਸੀਂ ਦੇਖ ਰਹੇ ਹੋ ਬਈ, ਲੰਮੀਆਂ ਲੰਮੀਆਂ ਲਾਈਨਾਂ ਲੱਗੀਆਂ ਹੋਈਆਂ ਨੇ, ਪਰਚੀ ਹਲੇ ਸਟਾਰਟ ਨਹੀਂ ਹੋਈ। ਜੇ ਪਰਚੀ ਦਾ ਨੰਬਰ ਤੁਹਾਨੂੰ ਮਿਲ ਵੀ ਗਈ, ਕਦੋਂ ਤੱਕ ਨੰਬਰ ਆਏਗਾ ਡਾਕਟਰ ਨੂੰ ਦਿਖਾਉਣ ਦਾ?
ਪਰਚੀਆਂ ਦਾ ਤਾਂ ਕੋਈ ਸੁਭਾਵਨਾ ਹੀ ਹੈ ਨਹੀਂ, ਸੁਭਾਵਨਾ ਹੀ ਨਹੀਂ।
ਜੀ।
ਸ਼ਾਮਾਂ ਤੇ ਇੱਥੇ ਪੈ ਜਾਂਦੀਆਂ, ਡਾਕਟਰਾਂ 2 ਵਜੇ ਤੋਂ ਬਾਅਦ ਖਿਸਕ ਜਾਂਦੇ ਨੇ, ਦਿਹਾੜੀ ਖਰਾਬ ਆ।
ਦਿਹਾੜੀ ਖਰਾਬ ਅੱਜ ਦੀ ਪੂਰੀ। ਕੀ ਦਿਖਾਣਾ ਆਏ ਸੀ ਤੁਸੀਂ?
ਉਹ ਮੈਂ ਦੰਦ ਲਾਉਣ ਵਾਸਤੇ ਆਇਆ ਘਰਦਿਆਂ ਦੇ।
ਦੰਦ।
ਹਾਂ।
ਅਪੀਲ ਕੀ ਕਰੋਗੇ ਸਰਕਾਰ ਨੂੰ?
ਅਪੀਲ ਕਰਨਾ ਵੀ ਇਹ ਸਰਕਾਰ ਨੂੰ ਇਹਦਾ ਸੁਧਾਰ ਹੋਣਾ ਚਾਹੀਦਾ, ਕਾਊਂਟਰ ਪੰਜ ਸੱਤ ਵਧਾਉਣੇ ਚਾਹੀਦੇ ਨੇ।
ਜੀ। ਇੰਨਾ ਵੱਡਾ ਮਹਾਨਗਰ Ludhiana, ਸਾਰਾ ਬੋਝ।
ਇੰਨੀਆਂ ਹਾਂ, ਲੁਧਿਆਣੇ ਦੇ ਵਿੱਚ ਸਭ ਤੋਂ ਜ਼ਿਆਦਾ ਗੰਦ ਪਿਆ ਆਹ।
ਜੀ।
ਕੋਈ ਦੁਨੀਆ ਦਾ ਹਾਲ ਆ? ਸ਼ਾਮਾਂ ਤੱਕ ਇੱਥੇ ਪਰਚੀ ਨਹੀਂ ਬਣਨੀ, ਕਦੋਂ ਦਵਾਈ ਲਊਗਾ, ਕਦੋਂ ਘਰ ਨੂੰ ਜਾਊਗਾ? ਇਹ ਹਾਲ ਹੈ ਸਾਡੇ ਮੁਲਕ ਦਾ।
ਬਿਲਕੁਲ ਦਰਸ਼ਕੋ, ਤੁਸੀਂ ਦੇਖ ਸਕਦੇ ਹੋ ਕਿ ਬੈਠਣ ਨੂੰ ਇੱਥੇ ਥਾਂ ਨਹੀਂ ਹੈਗੀ। ਮਹਾਨਗਰ Ludhiana ਤੇ ਉਹਦਾ ਇੱਕੋ ਇੱਕ ਕੱਲਾ civilhospital Ludhiana, ਸਾਰੇ ਲੁਧਿਆਣੇ ਦਾ ਬੋਝ ਕੱਲੇ civilhospital ਤੇ, ਤੇ ਇੱਥੇ ਪੈਰ ਰੱਖਣ ਨੂੰ ਥਾਂ ਨਹੀਂ ਹੈਗੀ, ਕੁਰਸੀਆਂ ਇੰਨੀ ਕੁ ਨਹੀਂ ਹੈਗੀ ਕਿ ਜਿਹੜੇ ਲੋਕ ਖੜੇ ਨੇ ਉਹ ਇੱਥੇ ਬੈਠ ਸਕਣ। ਇਹ 'ਚ ਬਿਮਾਰ ਵੀ ਨੇ, ਇਹ 'ਚ ਸੀਰੀਅਸ ਬਿਮਾਰ ਵੀ ਨੇ, ਜਿਹੜੇ ਲੋਕ ਨਹੀਂ ਖੜੇ ਹੋ ਸਕਦੇ। ਲੋਕ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਰ, कहाँ से आए हैं?
मैं कुंदनपुरी से आया हूँ।
कितने बजे से सुबह यहाँ आए हुए हो?
मैं सुबह 9:30 बजे से आया, 9 बजे से आया हूँ।
सुबह 9:30 बजे से आए हुए और अब 11 बज गए, 11 बज गए, अब तक पर्ची नहीं बनी।
पर्ची नहीं बन रही है बस। पर्ची नहीं, नहीं सर, पर्ची नहीं बनी, बताओ ये हाल है सिविल का।
सरकार तो कहती है हमने बहुत अच्छी।
अभी मैं ये निकलवाने लेके गया बच्चे की रसीद, वो बोले कि सर्टिफिकेट निकलवा लो, फिर उसके बाद बाहर से जाके निकालो।
जी।
चाहते तो कंप्यूटर से निकाल के अभी दे सकते रहे।
जी।
उनके हाथ में ये देखिए है ना, मगर बोल रहे बाहर से मैसेज आए, और वो भी नंबर नहीं डाले थे, फिर मेरे को 4 चक्कर दौड़ना पड़ गया,
एक काम के लिए चार चक्कर लगाने।
4 चक्कर लगाना पड़ गया। बताओ, अभी के नंबर डलवाए, आप बोले मैसेज आ गया मोबाइल पर, वहाँ से निकलवा लो। ये हाल है सिविल का।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਛੋਟੇ ਛੋਟੇ ਬੱਚੇ ਜਿਹੜੇ ਨੇ, ਲੋਕ ਆਪਣੇ ਜਿਹੜੇ ਕੰਮਕਾਰ ਤੇ ਜਾਣ ਵਾਲੇ ਸੀ, ਛੋਟੇ ਛੋਟੇ ਬੱਚਿਆਂ ਨੂੰ ਨਾਲ ਲੈ ਕੇ ਆਏ ਹੋਏ ਨੇ। ਇਹਨੂੰ ਮੈਂ ਮਜਬੂਰੀ ਕਹਿ ਲਾਂ ਜਾਂ ਅਣਗਹਿਲੀ ਕਹਿ ਲਾਂ ਬਈ ਜਿਹੜਾ ਸਵਾਸਥ ਵਿਭਾਗ ਆ, ਕਿ ਉਹਨਾਂ ਨੂੰ ਇਹ ਚੀਜ਼ ਨਜ਼ਰ ਨਹੀਂ ਆਉਂਦੀ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਲੋਕ ਨੇ ਇੱਥੇ ਬੈਠੇ ਹੋਏ ਨੇ। ਆਹ ਤੁਸੀਂ ਦੇਖ ਸਕਦੇ ਹੋ, ਇਹ ਲੇਡੀਜ਼ ਨੇ, ਮਦਰ ਨੇ, ਛੋਟਾ ਜਿਹਾ ਬੱਚਾ ਉਹਨਾਂ ਦੇ ਹੱਥ ਦੇ ਵਿੱਚ ਹੈ। ਮੈਡਮ, कब से आए हुए हो आप?
अब 2-1.5 घंटा हो गया।
2 घंटे आपको बैठे हुए हो गए, छोटा बच्चा आपके साथ है, अभी तक पर्ची वगैरह कुछ नहीं बनी।
जी। नहीं, वो नहीं लगा।
क्या कह रहे हैं जो बैठे हुए हैं काउंटर पे?
वो लाइन में लगे लगे बोले तो बच्चा परेशान किया तो बैठ गए।
छोटा बच्चा है ये तो, गर्मी का इतना ज़्यादा मौसम है, ख़राब है।
जी।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜੀਆਂ ਤਸਵੀਰਾਂ ਨੇ civilhospital ਦੇ ਬਾਹਰ ਦੀਆਂ ਲਗਾਤਾਰ ਤੁਹਾਨੂੰ ਦਿਖਾ ਰਹੇ ਹਾਂ। ਲੋਕ ਜਿਹੜੇ ਨੇ ਪਰੇਸ਼ਾਨ ਹੋਏ ਹੋਏ ਨੇ, ਕੋਈ ਦੂਰ ਦੂਰ ਤੋਂ ਆਇਆ ਹੋਇਆ, ਕੋਈ ਕਿਤੋਂ ਆਇਆ ਹੋਇਆ। मैडम, आप कहाँ से आए हैं?
आए हैं गैसपुरा से, पीपल चौक से।
चौक से। कितना समय हो गया सुबह यहाँ बैठे हुए?
हो गए 1-1.5 घंटा।
1.5 घंटा हो गया, अभी तक कोई पर्ची नहीं बनी, कुछ नहीं?
कुछ नहीं, सुनवाई नहीं है।
क्या कह रहे हैं जब पर्ची के लिए आप जा रहे हो, क्या बोल रहे हैं?
कहते हैं कि 11 बजे के बाद कटेगा।
11 तो बज गए, जितनी भीड़ है वो मुझे लग रहा है 1 बजे तक नंबर नहीं आएगा।
हाँ, नंबर नहीं आता है। बताइए, बैठे बैठे आदमी बोर हो जाता है।
ਬਿਲਕੁਲ, ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਲੋਕ ਜਿਹੜੇ ਨੇ ਉਹ ਖੱਜਲ ਖੁਆਰ ਲੁਧਿਆਣਾ ਸਿਵਲ ਹਸਪੀਟਲ ਦੇ ਬਾਹਰ ਹੋ ਰਹੇ ਨੇ। ਇੱਕ ਹੋਰ ਲੇਡੀ ਨੇ ਬੈਠੇ ਹੋਏ ਨੇ, ਹੱਥ ਦੇ ਵਿੱਚ ਉਹਨਾਂ ਦੇ ਛੋਟਾ ਬੱਚਾ। ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਇਹ ਜਿਹੜੀਆਂ ਤਸਵੀਰਾਂ ਨੇ ਇਹ ਸਰਕਾਰ ਨੂੰ ਨਹੀਂ ਨਜ਼ਰ ਆਉਂਦੀ, ਇਸ ਸਵਾਸਥ ਵਿਭਾਗ ਜਿਹੜਾ ਸਾਡਾ ਹੈਗਾ ਉਹਨੂੰ ਨਹੀਂ ਨਜ਼ਰ ਆਉਂਦੀ। ਤੇ ਮੈਂ ਤੁਹਾਡੇ ਵਾਸਤੇ ਦੱਸਦਾ ਕਿ ਗਰਮੀ ਇੱਥੇ ਇੰਨੀ ਆ, ਹੁਮਸ ਇੰਨੀ ਆ ਕਿ ਇੱਥੇ ਖੜਾ ਹੋਣਾ ਮੁਸ਼ਕਿਲ ਹੋ ਰਿਹਾ। मैडम, कहाँ से आए हो?
कैलाश नगर से।
कितना समय हो गया सुबह आए हुए?
आधा घंटा हो गया।
आधा घंटा। छोटा बच्चा आपके हाथ में है। सरकार ये कहती है कि जो महिलाएं हैं और जो छोटे बच्चे हैं उनका नंबर पहले आना चाहिए, उनको जल्दी फ्री करके घर भेजे। आपको लगता है कि 1-2 बजे से पहले नंबर आ जाएगा?
आ जाएगा, आ जाएगा।
और ये बच्चा है, इसको गर्मी वगैरह लग रही है, परेशान तो नहीं कर रहा आपको?
नहीं, नहीं।
ਤਸਵੀਰਾਂ ਜਿਹੜੀਆਂ ਤੁਸੀਂ ਲਗਾਤਾਰ ਦੇਖ ਰਹੇ ਹੋ ਲੁਧਿਆਣਾ ਸਿਵਲ ਹਸਪੀਟਲ ਦੇ ਬਾਹਰ ਦੀਆਂ, ਜਿੱਥੇ ਲੋਕ ਬੈਠੇ ਹੋਏ ਨੇ। ਇੱਕ ਹੋਰ ਭਾਜੀ ਨੇ ਜਿਹੜੇ ਇੱਥੇ ਬੈਠੇ ਹੋਏ ਨੇ, ਕਾਫੀ ਲੰਮੇ ਸਮੇਂ ਤੋਂ ਇੰਤਜ਼ਾਰ ਕਰ ਰਹੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। भाई साहब, कहाँ से आए हो?
ग्यासपुरे से।
कितना टाइम हो गया सुबह बैठे हुए यहाँ?
1.5 घंटा हो गया।
अभी तक कोई नंबर वगैरह कुछ नहीं आया?
नहीं।
और ये भीड़ देख के आपको लगता है कि आज जो इलाज आप कर दवाई लेने आए थे वो मिल जाएगी आज आपको?
मिलेगा, नहीं मिलेगा।
ਤਾਂ ਤਸਵੀਰਾਂ ਲਗਾਤਾਰ ਲੁਧਿਆਣਾ ਸਿਵਲ ਹਸਪੀਟਲ ਦੇ ਬਾਹਰ ਦੀ ਅਸੀਂ ਤੁਹਾਨੂੰ ਦਿਖਾਈਆਂ। ਪੰਜਾਬ ਭਰ ਦਾ ਜਿਹੜਾ ਮੈਡੀਕਲ ਸਟਾਫ ਆ ਉਹਦੇ ਵੱਲੋਂ ਹੜਤਾਲ ਦਾ ਐਲਾਨ 3 ਦਿਨਾਂ ਵਾਸਤੇ ਕੀਤਾ ਹੋਇਆ, ਸਵੇਰੇ 8 ਵਜੇ ਤੋਂ ਲੈ ਕੇ ਸਵੇਰੇ 11 ਵਜੇ ਤੱਕ। ਲੇਕਿਨ ਇਹ ਜਿਹੜੀ ਇਨਫੋਰਮੇਸ਼ਨ ਆ ਇਹ ਆਮ ਲੋਕਾਂ ਤੱਕ ਨਹੀਂ ਪਹੁੰਚੀ, ਜਿਸ ਕਰਕੇ ਲੋਕ ਜਿਹੜੇ ਨੇ ਉਹ ਲਗਾਤਾਰ ਖੱਜਲ ਖੁਆਰ ਹੋ ਰਹੇ ਨੇ। ਲੁਧਿਆਣਾ ਸਿਵਲ ਹਸਪੀਟਲ ਦੇ ਬਾਹਰ ਜਦੋਂ ਆਪਾਂ ਲੋਕਾਂ ਨਾਲ ਗੱਲਬਾਤ ਕੀਤੀ, ਉਹਨਾਂ ਨੇ ਸਾਫ਼ ਤੌਰ ਤੇ ਦੱਸਿਆ ਕਿ ਉਹਨਾਂ ਨੂੰ ਇਸ ਗੱਲ ਦੀ ਜਾਣਕਾਰੀ ਨਹੀਂ ਸੀ ਕਿ ਹੜਤਾਲ ਆ, ਜਿਸ ਕਰਕੇ ਲੋਕ ਪਰੇਸ਼ਾਨ ਹੋ ਰਹੇ ਨੇ। ਤੇ ਹਲੇ ਵੀ ਮੈਂ ਜੇਕਰ ਤੁਹਾਨੂੰ ਤਸਵੀਰਾਂ ਦਿਖਾਵਾਂ, ਲੰਬੀਆਂ ਲੰਬੀਆਂ ਲਾਈਨਾਂ ਲੱਗੀਆਂ ਹੋਈਆਂ ਨੇ ਤੇ ਨਹੀਂ ਲੱਗਦਾ ਕਿ ਦੁਪਹਿਰੇ 2 ਵਜੇ ਤੋਂ ਜਾਂ 1 ਵਜੇ ਤੋਂ ਪਹਿਲਾਂ ਪਰਚੀਆਂ ਦਾ ਵੀ ਨੰਬਰ ਆਊਗਾ ਤੇ ਦਵਾਈ ਲੈਣੀ ਤੇ ਡਾਕਟਰ ਨੂੰ ਦਿਖਾਣਾ ਤਾਂ ਦੂਜੀ ਗੱਲ ਰਹਿ ਗਈ। ਹੋਰ ਅਪਡੇਟਸ ਦੇ ਲਈ ਤੁਸੀਂ ਜੁੜੇ ਰਹੋ ਪ੍ਰੋ ਪਲੱਸ ਦੇ ਨਾਲ।